ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਪੂਰਬੀ ਮਹੱਲਾ ਚੌਥਾ। ਮੇਰੇ ਮਨ ਸੋ ਪ੍ਰਭੂ ਸਦਾ ਨਾਲ ਹੈ ਸੁਆਮੀ, ਕਹੋ ਕਿੱਥੈ ਹਰਿ ਪਹੁ ਨਸੀਐ। ਹਰਿ ਆਪੇ ਬਖਸ ਲਏ ਪ੍ਰਭੂ ਸਾਚਾ, ਹਰਿ ਆਪੇ ਛਡਾਏ ਛੁੱਟੀਐ। ਮੇਰੇ ਮਨ ਜਪੇ ਹਰਿ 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 ਮਨ ਜਪੀਐ। ਸਤਿਗੁਰ ਕੀ ਸਰਣਾਈ ਭਜ ਪਾਉ ਮੇਰੇ ਮਨਾ, ਗੁਰ ਸਤਿਗੁਰ ਪਿਛੈ ਛੁੱਟੀਐ। ਰਹਾਉ। ਮੇਰੇ ਮਨ ਸੇਵ ਹੋ ਸੋ ਪ੍ਰਭ ਸਰਬ ਸੁਖ ਦਾਤਾ, ਜੇ ਤੂੰ ਸੇਵਿਐ ਨਿਜ ਘਰ ਵਸੀਐ। ਗੁਰਮੁਖੇ ਜਾਏ ਲਹੋ ਘਰ ਆਪਣਾ, ਕਸੇ ਚੰਦਨ ਹਰਿ ਜਸੁ ਕਸੀਐ। ਮੇਰੇ ਮਨ ਹਰੇ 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 ਜਸੁ ਉਤਮ, ਲੈ ਲਾਹਾ ਹਰੇ ਮਨ ਹਸੀਐ। ਹਰੇ ਹਰੇ ਆਪੇ ਦਇਆ ਕਰ ਦੇਵੈ, ਤਾ ਅੰਮ੍ਰਿਤ ਹਰੇ ਰਸ ਚਖੀਐ। ਮੇਰੇ ਮਨ ਨਾਮ ਬਿਨਾ ਜੋ ਦੂਜੈ ਲਾਗੇ, ਤੇ ਸਾਕਤ ਨਰ ਜਾਮੇ ਘੁਟੀਐ। ਤੇ ਸਾਕਤ ਚੋਰ ਜਿਨਾ ਨਾਮ ਵਿਸਾਰਿਆ, ਮਨ ਤਿਨ ਕੈ ਨਿਕਟ ਨ ਭਿੱਟੀਐ। ਮੇਰੇ ਮਨ ਸੇਵ ਹੋ ਅਲਖ ਨਿਰੰਜਨ ਨਰ ਹਰੇ, ਜੇ ਤੂੰ ਸੇਵਿਐ ਲੇਖਾ ਛੁੱਟੀਐ। ਜਨ ਨਾਨਕ ਹਰਿ ਪ੍ਰਭੇ ਪੂਰੇ ਕੀਏ, ਖੇਨੋ ਮਾਸਾ ਤੋਲ ਨ ਘਟੀਐ।
ਗਉੜੀ ਪੂਰਬੀ ਮਹੱਲਾ ਚੌਥਾ। ਹਮਰੇ ਪ੍ਰਾਨ ਵਸਗਤ ਪ੍ਰਭ ਤੁਮਰੈ, ਮੇਰਾ ਜੀਉ ਪਿੰਡ ਸਭ ਤੇਰੀ। ਦਇਆ ਕਰ ਹੋ ਹਰਿ ਦਰਸ ਦਿਖਾਵ ਹੋ, ਮੇਰੇ ਮਨ ਤਨ ਲੋਚ ਕਣੇਰੀ। ਰਾਮ ਮੇਰੇ ਮਨ ਤਨ ਲੋਚ ਮਿਲਣ ਹਰਿ ਕੇਰੀ। ਗੁਰ ਕਿਰਪਾਲੇ ਕਿਰਪਾ ਕਿੰਚਤ ਗੁਰ ਕੀਨੀ, ਹਰਿ ਮਿਲਿਆ ਆਏ ਪ੍ਰਭੂ ਮੇਰੀ। ਰਹਾਉ। ਜੋ ਹਮਰੇ ਮਨ ਚਿਤ ਹੈ ਸੁਆਮੀ, ਸਾ ਬਿਧ ਤੁਮ ਹਰਿ ਜਾਨ ਹੋ ਮੇਰੀ। ਆਨ ਦਿਨ ਨਾਮ ਜਪੀ ਸੁਖ ਪਾਈ, ਨਿਤ ਜੀਵਾ ਆਸ ਹਰਿ ਤੇਰੀ। ਗੁਰ ਸਤਿਗੁਰ ਦਾਤੈ ਪੰਥ ਬਤਾਇਆ, ਹਰਿ ਮਿਲਿਆ ਆਏ ਪ੍ਰਭੂ ਮੇਰੀ। ਆਨ ਦਿਨ ਆਨੰਦ ਭਇਆ ਵਡ ਭਾਗੀ, ਸਭ ਆਸ ਪੁੱਜੀ ਜਨ ਕੇਰੀ। ਜਗਨਨਾਥ ਜਗਦੀਸ਼ਵਰ ਕਰਤੇ, ਸਭ ਵਸਗਤ ਹੈ ਹਰਿ ਕੇਰੀ। ਜਨ ਨਾਨਕ ਸਰਣਾਗਤ ਆਏ, ਹਰਿ ਰਾਖ ਹੋ ਪੈਜ ਜਨ ਕੇਰੀ। ਗਉੜੀ ਪੂਰਬੀ ਮਹੱਲਾ ਚੌਥਾ। ਇਹੋ ਮਨੁਆ ਖਿਨ ਨ ਟਿਕੈ ਬਹੁਰੰਗੀ, ਦਹ ਦਹ ਦੇਸ ਚਾਲੇ ਚਲੇ ਹਾਢੇ। ਗੁਰ ਪੂਰਾ ਪਾਇਆ ਵਡ ਭਾਗੀ, ਹਰਿ ਮੰਤਰ ਦੀਆ ਮਨ ਠਾਢੇ। ਰਾਮ ਹਮ ਸਤਿਗੁਰ ਲਾਲੇ ਕਾਂਢੇ। ਰਹਾਉ। ਹਮਰੇ ਮਸਤਕ ਕੇ ਦਾਗ ਦਗਾਨਾ, ਹਮ ਕਰਜ ਗੁਰੂ ਬਹੁ ਸਾਢੇ। ਪਰ ਉਪਕਾਰ ਪੁੰਨ ਬਹੁ ਕੀਆ, ਭਾਉ ਦੁਤਰ ਤਾਰੇ ਪਰਾਢੇ।
ਜਿਨ ਕਾ ਪ੍ਰੀਤ ਹਿਰਦੈ ਹਰਿ ਨਾਹੀ, ਤਿਨ ਕੂਰੇ ਗਾਢਨ ਗਾਢੇ। ਜੋ ਪਾਣੀ ਕਾਗਦ ਬਿਨ ਸੇ ਜਾਤ ਹੈ, ਤਿਉ ਮਨਮੁਖ ਗਰਭੇ ਗਲਾਢੇ। ਹਮ ਜਾਣਿਆ ਕਛੁ ਨ ਜਾਣਹਿ ਆਗੈ, ਜੋ ਹਰਿ ਰਾਖੈ ਤਿਉ ਠਾਢੇ। ਹਮ ਭੂਲ ਚੂਕ ਗੁਰ ਕਿਰਪਾ ਧਾਰ ਹੋ, ਜਨ ਨਾਨਕ ਕੁਤਰੇ ਕਾਢੇ। ਗਉੜੀ ਪੂਰਬੀ ਮਹੱਲਾ ਚੌਥਾ। ਕਾਮੇ ਕ੍ਰੋਧੇ ਨਗਰ ਬਹੁ ਭਰਿਆ, ਮੇਲੇ ਸਾਧੂ ਖੰਡਲ ਖੰਡਾ ਹੇ। ਪੂਰਬੇ ਲਿਖਤ ਲਿਖੇ ਗੁਰ ਪਾਇਆ, ਮਨੇ ਹਰਿ ਲਿਵ ਮੰਡਲ ਮੰਡਾ ਹੇ। ਕਰੇ ਸਾਧੂ ਅੰਜੁਲੀ ਪੁੰਨ ਵੱਡਾ ਹੇ, ਕਰੇ ਡੰਡੌਤ ਪੁੰਨ ਵੱਡਾ ਹੇ। ਰਹਾਉ। ਸਾਕਤ ਹਰਿ ਰਸ ਸਾਧੂ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੇ। ਜਿਉ ਜਿਉ ਚੱਲਹਿ ਚੁਭੈ ਦੁਖ ਪਾਵ ਹੇ, ਜਮ ਕਾਲ ਸਹੇ ਸਿਰ ਡੰਡਾ ਹੇ। ਹਰਿ ਜਨ ਹਰਿ ਹਰਿ ਨਾਮੇ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੇ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੇ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰਿ ਰਾਖੁ ਰਾਖੁ ਵੱਡ ਵੱਡਾ ਹੇ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰਿ ਨਾਮੇ ਹੀ ਸੁਖ ਮੰਡਾ ਹੇ। ਗਉੜੀ ਪੂਰਬੀ ਮਹੱਲਾ ਚੌਥਾ। ਇਸ ਗੜ ਮਹਿ ਹਰਿ ਰਾਮ ਰਾਏ ਹੈ, ਕਿਛੁ ਸਾਧੂ ਨ ਪਾਵੈ ਧੀਠਾ।
ਹਰਿ ਦੀਨ ਦਇਆਲੇ ਅਨੁਗ੍ਰਹ ਕੀਆ, ਹਰਿ ਗੁਰ ਸਬਦੀ ਚਾਖੇ ਡੀਠਾ। ਰਾਮ ਹਰਿ kirtan ਗੁਰ ਲਿਵ ਮੀਠਾ। ਰਹਾਉ। ਹਰਿ ਅਗੰਮ ਅਗੋਚਰ ਪਾਰ ਬ੍ਰਹਮ ਹੈ, ਮਿਲ ਸਤਿਗੁਰ ਲਾਗੇ ਬਸੀਠਾ। ਜਿਨ ਗੁਰ ਬਚਨ ਸੁਖਾਨੇ ਹੀਅਰੈ, ਤਿਨ ਆਗੈ ਆਣੇ ਪਰੀਠਾ। ਮਨ ਮੁਖ ਹੀਅਰਾ ਆਤੇ ਕਠੋਰ ਹੈ, ਤਿਨ ਅੰਤਰ ਕਾਰ ਕਰੀਠਾ। ਬਿਸੀਅਰ ਕਉ ਬਹ ਦੂਧ ਪਿਆਈਐ, ਵੇਖੁ ਨਿਕਸੈ ਫੂਲ ਫੁਲੀਠਾ। ਹਰਿ ਪ੍ਰਭ ਆਨੇ ਮਿਲਾਵ ਹੋ ਗੁਰ ਸਾਧੂ, ਕਸੇ ਗਰੜ ਸ਼ਬਦ ਮੁਖ ਲੀਠਾ। ਜਨ ਨਾਨਕ ਗੁਰ ਕੇ ਲਾਲੇ ਗੋਲੇ, ਲਗੇ ਸੰਗਤ ਤੇ ਕਰੂਆ ਮੀਠਾ। ਗੌੜੀ ਪੂਰਬੀ ਮਹੱਲਾ ਚੌਥਾ। ਹਰੇ ਹਰੇ ਅਰਥੇ ਸਰੀਰ ਹਮ ਵੇਚਿਆ, ਪੂਰੇ ਗੁਰ ਕੈ ਆਗੇ। ਸਤਿਗੁਰ ਦਾਤੈ ਨਾਮ ਦਿੜਾਇਆ, ਮੋਖੇ ਮਸਤਕੇ ਭਾਗ ਸੁਭਾਗੇ। ਰਾਮ ਗੁਰਮਤਿ ਹਰਿ ਲਿਵ ਲਾਗੇ। ਰਹਾਉ। ਘਟੇ ਘਟੇ ਰਮਈਆ ਰਮਤ ਰਾਮ ਰਾਏ, ਗੁਰ ਸਬਦੇ ਗੁਰੂ ਲਿਵ ਲਾਗੇ। ਹਉ ਮਾਨੁ ਤਨੁ ਦੇਵਾ ਕਾਟੇ ਗੁਰੂ ਕਉ, ਮੇਰਾ ਭ੍ਰਮ ਭਉ ਗੁਰ ਬਚਨੀ ਭਾਗੇ। ਅੰਧਿਆਰੈ ਦੀਪਕ ਆਨੇ ਜਲਾਏ, ਗੁਰ ਗਿਆਨ ਗੁਰੂ ਲਿਵ ਲਾਗੇ। ਅਗਿਆਨ ਅੰਧੇਰਾ ਬਿਨਸੇ ਬਿਨਾਸਿਓ, ਕਰ ਵਸਤੁ ਲਹੀ ਮਨ ਜਾਗੇ।
ਸਾਕਤ ਬਧਿਕ ਮਾਇਆ ਧਾਰੀ, ਤਿਨ ਜਮ ਜੋਹਨ ਲਾਗੇ। ਉਨ ਸਤਿਗੁਰ ਆਗੈ ਸੀਸ ਨ ਵੇਚਿਆ, ਓਏ ਆਵਹਿ ਜਾਹੇ ਅਭਾਗੇ। ਹਮਰਾ ਬਿਨਉ ਸੁਨ ਹੋ ਪ੍ਰਭ ਠਾਕੁਰ, ਹਮ ਸਰਣ ਪ੍ਰਭੂ ਹਰਿ ਮਾਗੇ। ਜਨ ਨਾਨਕ ਕੀ ਲਜ ਪਾਤੇ ਗੁਰੂ ਹੈ, ਸਿਰ ਵੇਚਿਓ ਸਤਿਗੁਰ ਆਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।